ਕੁਝ ਵਾਸ਼ਰੂਮ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਤਾਲਾ ਲਾਇਆ ਹੋਇਆ। ਕ- ਦੱਸੋਗੇ ਕਿ ਕਿਉਂ ਉਹਨਾਂ ਨੂੰ ਲੌਕ ਕੀਤਾ ਹੋਇਆ?
ਕਈ ਲੋਕ ਉੱਥੇ ਹੀ ਜਰਦਾ ਖਾਣਾ, ਉੱਥੇ ਹੀ ਪਾਨ ਪਰਾਗ ਸੁੱਟਣਾ ਬਾਥਰੂਮਾਂ 'ਚ, ਉੱਥੇ ਹੀ ਆਪਣੀਆਂ ਸਿਗਰਟਾਂ ਬੀੜੀਆਂ ਸੁੱਟਣੀਆਂ। ਦੋ ਬਾਥਰੂਮ ਇੱਧਰ ਬਣਾਵਾਂਗੇ, ਦੋ ਇੱਧਰ ਬਣਾਵਾਂਗੇ, ਦੋਨਾਂ ਬਾਥਰੂਮਾਂ ਤੇ ਚੌਵੀ ਘੰਟੇ ਲਈ ਬੰਦੇ ਰੱਖਾਂਗੇ।
ਸਾਫ ਸਫਾਈ ਦਾ ਵੀ ਜਿਹੜਾ ਹੈ ਧਿਆਨ ਨਹੀਂ ਰੱਖਿਆ ਜਾਂਦਾ। ਲੋਕਾਂ ਦਾ ਕਹਿਣਾ ਬਹੁਤ ਜ਼ਿਆਦਾ ਇੱਥੇ ਦਿੱਕਤ ਹੁੰਦੀ ਹੈ।
ਮੈਂ ਇਸੇ ਹਲਕੇ ਦਾ ਜੰਮਪਲ ਆ, ਮੈਨੂੰ ਕੋਈ ਬਾਹਰੋਂ ਨਹੀਂ ਟੱਪ ਕੇ ਆਉਣਾ ਪੈਂਦਾ ਪੁਲ।
ਜੀ।
ਮੈਂ ਸਿਵਲ ਹਸਪਤਾਲ ਦੀ ਪੈਰ ਤੋਂ ਲੈ ਕੇ ਸਿਰ ਤੱਕ ਹਰ ਚੀਜ਼ ਨੂੰ ਜਾਣਦਾ ਵਾਂ।
ਹੂੰ
ਮੈਨੂੰ ਪਤਾ ਵਾ ਸਿਵਲ ਹਸਪਤਾਲ ਦੀ ਕੀ ਸਮੱਸਿਆ ਤੇ ਕੀ ਮੇਰੇ ਪਰਿਵਾਰਾਂ ਨੂੰ ਇੱਥੇ ਦੁੱਖਾਂ ਦਾ ਤੇ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ।
ਹੂੰ
ਹਫਤੇ 'ਚ ਇੱਕ ਗੇੜਾ ਪੱਕਾ ਰੱਖੂੰਗਾ ਔਰ ਜਿਹੜੀ ਜਿਹੜੀ ਸਮੱਸਿਆ ਵਾ ਉਹਦਾ ਹੱਲ ਨਾਲ ਦੀ ਨਾਲ ਕਰਾਂਗੇ।
ਕਹਿੰਦੇ ਵੀ ਪਰਚੀ ਕੱਟ ਜਾਂਦੀ ਹੈ, ਲੇਕਿਨ ਜਦੋਂ ਤੱਕ ਟਰਨ ਆਉਂਦੀ ਡਾਕਟਰ ਉੱਠ ਜਾਂਦੇ।
ਰਿਟਾਇਰ ਤਾਂ ਹੋ ਗਏ ਸਰਕਾਰੀ ਆਪਣੀ ਨੌਕਰੀ ਤੋਂ, ਪਰ ਇਹਨਾਂ ਲੋਕਾਂ ਨੇ ਭਰਤੀ ਨਹੀਂ ਕੀਤੀ ਕੋਈ ਕਿਸੇ ਨਵੇਂ ਬੰਦੇ ਦੀ। ਡਾਕਟਰ ਤਾਂ ਬੇਰੁਜ਼ਗਾਰੀ 'ਚ ਫਿਰਦੇ ਨੇ, ਜਿਹੜੇ ਪੜ੍ਹੇ ਲਿਖੇ ਸਾਡੇ ਬੱਚੇ ਆ।
ਹੂੰ
ਇਹਨਾਂ ਦੇ ਘਰਾਂ 'ਚ ਜਾ ਕੇ ਪਟਿਆਲੇ ਮਹਾਰਾਜਿਆਂ ਦੇ ਸਾਈਨ ਹੁੰਦੇ ਸੀ ਨੌਕਰੀਆਂ ਦੇ। ਜਿਹੜਾ ਕੰਮ ਕਰਨਾ ਵਾ ਪ੍ਰੈਕਟੀਕਲ ਕਰਕੇ ਦਿਖਾਵਾਂਗੇ।
ਹੂੰ ਤੇ ਸਰ, ਕੁਝ ਵਾਸ਼ਰੂਮ ਇਦਾਂ ਦੇ ਵੀ ਨੇ ਜਿਨ੍ਹਾਂ ਨੂੰ ਤਾਲਾ ਲਾਇਆ ਹੋਇਆ। ਕ- ਦੱਸੋਗੇ ਕਿ ਕਿਉਂ ਉਹਨਾਂ ਨੂੰ ਲੌਕ ਕੀਤਾ ਹੋਇਆ?
ਦੇਖੋ, ਕਈ ਤਰ੍ਹਾਂ ਦੇ ਬੰਦੇ ਆਉਂਦੇ ਆ, ਜੇ ਸਾਰੇ ਹੀ ਬੰਦੇ ਇੱਕੋ ਜਿਹੇ ਹੋ ਜਾਣ ਤੇ ਮੈਨੂੰ ਲੱਗਦਾ ਕੋਈ ਆਪਾਂ ਨੂੰ ਦੁੱਖ ਦਾ ਹੀ ਨਾ ਸਾਹਮਣਾ ਕਰਨਾ।
ਹਾਂ। ਹੂੰ ਹੂੰ
ਹੁਣ ਕਈ ਬਾਥਰੂਮਾਂ ਦੇ ਵਿੱਚ ਮੈਂ ਇੱਥੇ ਆਪਣੇ ਹਲਕੇ ਦੇ ਵਿੱਚ ਹੀ ਲਾ ਲੈਣਾ, ਇਹ ਤਾਂ ਫੇਰ ਆਪਣੇ ਮਰੀਜ਼ਾਂ ਦੀ ਜਗ੍ਹਾ ਵਾ ਸਿਵਲ ਹਸਪਤਾਲ।
ਹੂੰ ਹੂੰ
ਕਈ ਲੋਕ ਉੱਥੇ ਹੀ ਜਰਦਾ ਖਾਣਾ, ਉੱਥੇ ਹੀ ਪਾਨ ਪਰਾਗ ਸੁੱਟਣਾ ਬਾਥਰੂਮਾਂ 'ਚ, ਉੱਥੇ ਹੀ ਆਪਣੀਆਂ ਸਿਗਰਟਾਂ ਬੀੜੀਆਂ ਸੁੱਟਣੀਆਂ। ਇਹਨਾਂ ਚੀਜ਼ਾਂ ਨੂੰ ਸਾਫ਼ ਰੱਖਣ ਲਈ ਕੋਈ ਨਾ ਕੋਈ ਬੰਦਾ ਪਹਿਰੇਦਾਰ ਚਾਹੀਦਾ। ਹੁਣ ਮੈਂ ਜਿਵੇਂ ਦੇਖ ਰਿਹਾ ਵਾਂ, ਦੋ ਬਾਥਰੂਮ ਇੱਧਰ ਬਣਾਵਾਂਗੇ, ਦੋ ਇੱਧਰ ਬਣਾਵਾਂਗੇ, ਦੋਨਾਂ ਬਾਥਰੂਮਾਂ ਤੇ ਚੌਵੀ ਘੰਟੇ ਲਈ ਬੰਦੇ ਰੱਖਾਂਗੇ ਤਾਂ ਕਿ ਸਵੇਰੇ ਸ਼ਾਮ ਜੋ ਗਰੀਬ ਦਾ ਉੱਥੇ ਜ਼ਰੂਰਤ ਆ ਉਹ ਪੂਰੀ ਹੋਵੇ ਤੇ ਉਹ ਬਾਥਰੂਮਾਂ ਨੂੰ ਸਾਫ਼ ਰੱਖਿਆ ਜਾਵੇ।
ਜੀ ਜੀ ਅੱਛਾ ਸਰ, ਸਾਫ ਸਫਾਈ ਦਾ ਵੀ ਜਿਹੜਾ ਹੈ ਧਿਆਨ ਨਹੀਂ ਰੱਖਿਆ ਜਾਂਦਾ। ਲੋਕਾਂ ਦਾ ਕਹਿਣਾ ਬਹੁਤ ਜ਼ਿਆਦਾ ਇੱਥੇ ਦਿੱਕਤ ਹੁੰਦੀ ਹੈ। ਸਪੈਸ਼ਲੀ ਲੇਡੀਜ਼ ਦੀ ਮੈਂ ਗੱਲ ਕਰਾਂ, ਵਾਸ਼ਰੂਮ ਲਈ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਜਾਂ ਫਿਰ ਇੱਕ ਪਲੇਸ ਜਿਹੜੀ ਆਪਾਂ ਕੱਲ ਜਗ੍ਹਾ ਦੇਖੀ ਸੀ, ਉੱਥੇ ਕੋਈ ਜਿਹੜੀਆਂ ਲੇਡੀਜ਼ ਨੇ ਉੱਥੇ ਵਾਸ਼ਰੂਮ ਕਰਦੀਆਂ ਨੇ।
ਲੀਡਰ ਬਣਨ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਦੱਸ ਦਿੰਦਾ ਵਾਂ, ਮੈਂ ਇਸੇ ਹਲਕੇ ਦਾ ਜੰਮਪਲ ਆ, ਮੈਨੂੰ ਕੋਈ ਬਾਹਰੋਂ ਨਹੀਂ ਟੱਪ ਕੇ ਆਉਣਾ ਪੈਂਦਾ ਪੁਲ।
ਹੂੰ ਜੀ।
ਮੈਂ ਸਿਵਲ ਹਸਪਤਾਲ ਦੀ ਪੈਰ ਤੋਂ ਲੈ ਕੇ ਸਿਰ ਤੱਕ ਹਰ ਚੀਜ਼ ਨੂੰ ਜਾਣਦਾ ਵਾਂ।
ਹੂੰ
ਮੈਨੂੰ ਪਤਾ ਵਾ ਸਿਵਲ ਹਸਪਤਾਲ ਦੀ ਕੀ ਸਮੱਸਿਆ ਤੇ ਕੀ ਮੇਰੇ ਪਰਿਵਾਰਾਂ ਨੂੰ ਇੱਥੇ ਦੁੱਖਾਂ ਦਾ ਤੇ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ।
ਹੂੰ ਹੂੰ
ਮੈਂ ਉਸੇ ਮੁਸੀਬਤਾਂ ਨੂੰ, ਉਸੇ ਦੁੱਖਾਂ ਨੂੰ ਦੂਰ ਕਰਨ ਲਈ ਇੱਥੇ ਆਪਣਾ ਹਫਤੇ 'ਚ ਇੱਕ ਗੇੜਾ ਪੱਕਾ ਰੱਖੂੰਗਾ ਔਰ ਜਿਹੜੀ ਜਿਹੜੀ ਸਮੱਸਿਆ ਵਾ ਉਹਦਾ ਹੱਲ ਨਾਲ ਦੀ ਨਾਲ ਕਰਾਂਗੇ।
ਹਾਂ ਜੀ ਸਰ, ਡਾਕਟਰ ਦੀ ਵੀ ਇੱਥੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਕਹਿੰਦੇ ਵੀ ਪਰਚੀ ਕੱਟ ਜਾਂਦੀ ਹੈ ਲੇਕਿਨ ਜਦੋਂ ਤੱਕ ਟਰਨ ਆਉਂਦੀ ਡਾਕਟਰ ਉੱਡ ਜਾਂਦੇ ਆ।
ਦੇਖੋ, ਗੱਲ ਸੁਣੋ, ਜਦੋਂ ਬੰਦੇ ਦੀ ਕਪੈਸਿਟੀ ਦਾ ਹੋਵੇ ਅੱਠ ਘੰਟੇ ਕੰਮ ਕਰਨ ਦੀ, ਜੇ ਆਪਾਂ ਉਹਨੂੰ ਚੌਵੀ ਘੰਟੇ ਕਹੀਏ ਬਈ ਉਹਨੂੰ ਚੌਵੀ ਘੰਟੇ ਡਿਊਟੀ ਦੇਵੇ।
ਹੂੰ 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 ਹੂੰ
ਇਹਨਾਂ ਲੋਕਾਂ ਨੇ, ਪਹਿਲੀਆਂ ਸਰਕਾਰਾਂ ਨੇ, ਡਾਕਟਰ ਰਿਟਾਇਰ ਤਾਂ ਹੋ ਗਏ ਸਰਕਾਰੀ ਆਪਣੀ ਨੌਕਰੀ ਤੋਂ, ਸਰਕਾਰੀ ਨੌਕਰੀ ਤੋਂ ਰਿਟਾਇਰ ਤਾਂ ਹੋ ਗਏ, ਪਰ ਇਹਨਾਂ ਲੋਕਾਂ ਨੇ ਭਰਤੀ ਨਹੀਂ ਕੀਤੀ ਕੋਈ ਕਿਸੇ ਨਵੇਂ ਬੰਦੇ ਦੀ। ਡਾਕਟਰ ਤਾਂ ਬੇਰੁਜ਼ਗਾਰੀ 'ਚ ਫਿਰਦੇ ਨੇ, ਜਿਹੜੇ ਪੜ੍ਹੇ ਲਿਖੇ ਸਾਡੇ ਬੱਚੇ ਆ।
ਹੂੰ
ਇਹਨਾਂ ਨੇ ਧਿਆਨ ਨਹੀਂ ਮਾਰਿਆ। ਇਹਨਾਂ ਦੇ ਪਿੰਡਾਂ 'ਚ ਜਾ ਕੇ ਸਰਕਾਰੀ ਨੌਕਰੀਆਂ ਮਿਲਦੀਆਂ ਸੀ, ਇਹਨਾਂ ਦੇ ਘਰਾਂ 'ਚ ਜਾ ਕੇ ਪਟਿਆਲੇ ਮਹਾਰਾਜਿਆਂ ਦੇ ਸਾਈਨ ਹੁੰਦੇ ਸੀ ਨੌਕਰੀਆਂ ਦੇ। ਹੁਣ ਮੈਰਿਟ ਦੇ ਆਧਾਰ ਦੇ ਉੱਤੇ ਸਰਕਾਰੀ ਨੌਕਰੀ ਬਵੰਜਾ ਹਜ਼ਾਰ ਦਿੱਤੀ ਆ। ਮੈਂ ਨਾ ਇਸੇ ਗੱਲ ਨੂੰ ਇਹ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਜਿਹੜਾ ਕੰਮ ਕਰਨਾ ਵਾ ਪ੍ਰੈਕਟੀਕਲ ਕਰਕੇ ਦਿਖਾਵਾਂਗੇ, ਕੱਲਾ ਗੱਲਾਂ ਨਾਲ ਨਹੀਂ ਕਰਨਾ।
ਹੂੰ।